ਨਸ਼ਾ ਤੇਜ਼ੀ ਨਾਲ ਪੰਜਾਬ 'ਚ ਪੈਰ ਪਸਾਰ ਰਿਹਾ ਹੈ ਤੇ ਨਸ਼ਾ ਕਿਸ ਤਰ੍ਹਾਂ ਇਨਸਾਨ ਨੂੰ ਬਰਬਾਦ ਕਰ ਸਕਦਾ ਹੈ ਇੱਕ ਜੋੜੇ ਦੀ ਕਹਾਣੀ ਦੱਸਦੇ ਹਾਂ ਦਰਅਸਲ ਇਹ ਜੋੜਾ 10 ਸਾਲ ਤੋਂ ਨਸ਼ਾ ਕਰ ਰਿਹਾ ਸੀ ਦੋਨੋਂ ਪਤੀ ਪਤਨੀ ਨਸ਼ੇ ਦਾ ਸੇਵਨ ਕਰਦੇ ਸਨ ਤੇ ਹੁਣ ਨਸ਼ਾ ਸੜਾਊ ਸੈਂਟਰ ਦੇ ਵਿੱਚ ਨਸ਼ਾ ਸ਼ਰਦਨ ਲਈ ਭਰਤੀ ਹੋਏ ਨੇ ਇਹਨਾਂ ਦੋਨਾਂ ਦੀ ਕਹਾਣੀ ਬਹੁਤ ਹੀ ਰੌਂਗਟੇ ਖੜੇ ਕਰਨ ਵਾਲੀ ਹੈ ਜੋੜ ਨੇ ਦੱਸਿਆ ਕਿ ਉਹ 10 ਸਾਲ ਤੋਂ ਲਗਾਤਾਰ ਨਸ਼ਾ ਕਰਦੇ ਆ ਰਹੇ ਨੇ ਤੇ ਇਸ ਨਸ਼ੇ ਦੇ ਕਾਰਨ ਆਪਣਾ ਸਭ ਕੁਝ ਵੇਚ ਚੁੱਕੇ ਨੇ ਸੋਨਾ ਵੇਚ ਚੁੱਕੇ ਨੇ ਲੋਕਾਂ ਤੋਂ ਕਰਜ਼ਾ ਲੈ ਕੇ ਨਸ਼ਾ ਕਰਦੇ ਆ ਰਹੇ ਨੇ ਭਾਈ ਕਿਲਵਾਰੇ ਹਸਾਮਨਾ ਤੇ ਪੀ ਗਏ ਹੁਣੇ ਆ ਥੋੜਾ ਥੋੜਾ ਕਰਕੇ ਜੇ ਇਕੱਠੇ ਦੀ ਗੱਲ ਕਰੀਏ ਤਾਂ ਫੇਰ ਕਿਲੋ ਦੇ 2 ਕਿਲੋ ਪੀ ਗਏ ਹੁਣੇ ਆ ਮੈਂ ਕਦੀ ਲਾਲਚ ਨਹੀਂ ਕੀਤਾ ਉਦਾਂ ਮੈਂ ਪੀਨੇ ਰਹਿਆ ਲਿਮਟ ਨਾਲ ਪੀਨੇ ਰਹਿਆ ਕਦੀ ਲਾਲਚ ਨਹੀਂ ਕੀਤਾ ਕਿੰਨੇ ਰੁਪਏ ਬਣ ਕੀਤੇ ਹੁੰਦਾ ਨਹੀਂ ਸ਼ੈ ਉਹ ਲੱਖਾਂ ਕਰੋੜਾਂ ਕਿਤੇ ਹੀ ਹੁੰਦੀਆਂ ਹੈ ਭਾਈ ਹਰ ਇੱਕ ਨੇ ਕਿਤੇ ਆਪਾਂ ਲੋਕੀ ਵੀ ਆਪਣੇ 30 30 40 40 ਕਿਲੇ ਖਾ ਗਏ ਆ ਤਾਂ ਆਪਾਂ ਦੇ ਫੇਰ 1 ਕਰੋੜ ਰੁਪਈਆ ਕਹਿੰਨੇ ਆ ਮੇਰੇ ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਨਾ ਜ਼ਮੀਨਾਂ ਚੋਂ ਨਾ ਵੇਚੜੀਆਂ ਵਾ ਕਰੋੜਾਂ ਅਰਬਾਂ ਜਿਹੜੀਆਂ ਜ਼ਮੀਨਾਂ ਉਹ ਲੋਕਾਂ ਨੇ ਤੁਮਾਜੀ ਢਾਤੀਆਂ ਆਪਾਂ ਦੇ ਫੇਰ 1 ਕਰੋੜ ਕਹਿੰਨੇ ਆ ਇਹ ਨਸ਼ਾ ਹੁੰਦਾ ਕਿੱਥੋਂ ਏ ਨਹੀਂ ਬਾਈ ਪਤਾ ਸਾਨੂੰ ਤੇ ਅੰਬਰ ਸਾਹਿਬ ਤੱਕ ਪਤਾ ਵਾ ਜਾਂ ਹਾਡੇ ਕੈਂਪ ਤੱਕ ਪਤਾ ਵਾ ਬਾਕੀ ਨਹੀਂ ਹਨੂ ਪਤਾ ਹੁਣ ਕੀ ਮੰਗੂ ਚਾਹਗਾ ਬਸ ਭਾਈ ਛੱਡਨਾ ਵਾ ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਪੜਾਣਾ ਲਗਾਣਾ ਵਾ ਬਸ ਏ ਕਿਹੜੀ ਕੁੜੀ ਹੈ ਤੁਹਾਡੇ ਕੱਕੇ ਦਾ ਸੰਪਰਕ ਚਾਹੀਦਾ ਇਦਾਂ ਯਾਰ ਦੋਸਤ ਤੇਰੇ ਥ리에 ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ ਛੱਡ ਭਰਾ ਹੁਣ ਸਾਜੀ ਛੱਡੋ ਇਹਦਾ ਰਿਸ਼ਤਾ ਹੋ ਗਿਆ ਵਾ ਨਾ ਕਰੋ ਮੈਂ ਕਹਿੰਦਾ ਇੱਕ ਵਾਰੀ ਮਿਲਾਰੇ ਬਾਅਦ ਚ ਜੋ ਜਦੋਂ ਉਹਦੀ ਮਰਜ਼ੀ ਆਈਗੀ ਉਦਾਂ ਕਰ ਲਾਂਗਾ ਉਹ ਰੱਬ ਦੀ ਰੋ ਮੇਰੀ ਕਿਰਪਾ ਹੀ ਆਪਣੇ ਦੇ ਚਲੋ ਪੈਸੇ ਤੇ ਲਈ ਗਲਤ ਕੰਮ ਵੀ ਨਹੀਂ ਕਰਦੇ ਸੀ ਜਦੋਂ ਨਵਾਂ ਨਵਾਂ ਮਿਲਿਆ ਇਹਨੂੰ ਉਰਵਮ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੋਟਲ ਚਾਈ ਮੈਂ ਕਿਹਾ ਜਾਂਦੀ ਦਾ ਛੱਲਾ ਲੈ ਕੇ ਆਇਆ ਇਹਨੂੰ ਪਵਾਤਾ ਨਾਲ ਹੀ ਨਾਲ ਤੇ ਲਈ ਇਹ ਫਿਰ ਕਿਹਨੇ ਕਦੋਂ ਸ਼ੁਰੂ ਕਰੀਦਾ ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ ਜਦੋਂ ਵੱਡੀ ਗੁੜੀਆ ਜਿਹੜੀ ਉਹ ਹੋ ਗਈ ਉਸ ਤੋਂ ਬਾਅਦ ਚਾਲੂ ਕੀਤਾ ਇਹਨੂੰ ਹੁਣ ਕਿੰਨਾ ਚਿਰ ਆਪਣਾ ਲਾਜ ਕਰਾ ਰਿਹਾ ਇਹ ਤੁਹਾਨੂੰ 15-16 ਦਿਨ ਹੋ ਗਏ ਆ ਜੀ ਹੁਣ ਤੇਜੀ ਵਾਲੀ ਗੋਲੀ ਵੀ ਛੱਡਤੀ ਐ ਜਿਹੜੀ ਜੀਤ ਲਈ ਗੋਲੀ ਦਾ ਰੱਖਦੇ ਨਾ ਮਨ ਨਾਲ ਮਨ ਨਾਲ ਬਣਾ ਲਿਆ 2012 ਚਾੜਾ ਵਿਆਹ ਹੋਇਆ ਸੀਗਾ ਤੇ 17 ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਸੀ ਸੋਚ ਕੇ ਲਾਇਆ ਸੀ ਬਸ ਸਰ ਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ ਦੋਸਤੋ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਮਾਂ ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਨ ਗਈ ਹਾਸਪੀਟਲ ਮੈਂ ਸਵੇਰੇ ਸ਼ਾਮ ਤੇ ਰਾਤੀ ਬਾ ਤਿੰਨ ਟਾਈਮ ਐਨਨ ਆਪਣੀ ਕੋਸ਼ਿਸ਼ ਨਹੀਂ ਕੀਤੀ ਬ੍ਰੋਕੇ ਐਨਨ ਨੇ ਬੜਾ ਬੋਲਦਨ ਨਹੀਂ ਕਿ ਇਹ ਇੰਜੈਕਟ ਕਰਦੇ ਹੀ ਤੇ ਮੈਂ ਪੰਨੇ ਤੇ ਲਾਉਂਦੀ ਹੇ ਮੈਨੂੰ ਕਹਿੰਦੇ ਹੁੰਦੇ ਕਿ ਤੂੰ ਮਤਲਬ ਬਾਥਰੂਮ ਚ ਚਲ ਜਾ ਜਾਂ ਕਿ ਤੇ ਚਲ ਜਾ ਜਾਏ ਚਲ ਜਾਂਦੇ ਹੁੰਦੇ ਜਾਂ ਮੈਂ ਚਲ ਜਾਂਦੀ ਨਹੀਂ ਉਦਾ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ ਹਾਂਜੀ ਕਿੰਨਾ ਨਸ਼ਾ ਪੀਆ ਹੈ ਬੰਦੇ ਸਰ ਕੋਈ ਨੀਤੀ ਨਹੀਂ ਕਿ ਇਹ ਕਿੰਨਾ ਕਨ ਨਸ਼ਾ ਪੀ ਗਿਆ ਆਪਣਾ ਗਹਿਣਾ ਘੱਟਾ ਵੀ ਇਹ ਸਾਰਾ ਗਵਾ ਲਿੱਤਾ ਥਾ ਵਾ ਗਾਂ ਬੱਚਿਆਂ ਵਾਸਤੇ ਕੋਸ਼ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ ਨੂੰ ਸੋਕੀ ਜ਼ਿੰਦਗੀ ਜੀ ਸਕੇਨ ਤੁਹਾਨੂੰ ਇਹ ਹੀ ਕਿੰਨੇ ਆ ਕਿ ਬਸ ਇੰਆ ਟਣਾਵਾ ਹਟ ਗਏ ਆ ਕੁਛ ਹਟ ਹੌਲੀ ਹੌਲੀ ਹਟ ਜਾਣਗੇ ਕੋਸ਼ਿਸ਼ ਕਰਾਂਗੇ ਹਟਣ ਦੀ ਹਾਂਜੀ ਮੰਮਾ ਨੂੰ ਪਤਾ ਹੈ ਇਹ ਸੱਸ ਨੂੰ ਪਤਾ ਹੈ ਹਾਂਜੀ ਉਹਨਾਂ ਨੇ ਬੜਾ ਰੋਕਿਆ ਉਹ ਨਾਨੇ ਸਰ ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ ਕਿ ਕਿਦਾਂ ਤੂੰ ਹੈਂਡਲ ਕਰੇਂਗੀ ਕਿ ਤੇ ਫਿਰ ਜਦੋਂ ਸਾਰਿਆਂ ਨੂੰ ਸਰਪਤ ਆ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਮੰਨਣਾ ਸਾਡੇ ਘਰ ਨਹੀਂ ਮੰਨਣਾ ਸਾਡੇ ਬੱਚਾ ਤੇ ਵੀ ਗਾਂ ਸਰਪੇਂਦਾ ਆ ਤੇ ਬਸ ਹੁਣ ਇਹ ਹੀ ਇਹ ਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜੀਓ ਜੇ ਨਹੀਂ ਠੀਕ ਹੋਣਾ ਤੇ ਤੇ ਬਸ ਹੁਣ ਇਹ ਹੀ ਇਹ ਹੀ ਕਹਿੰਦੇ ਹੁਣ ਮੰਨ ਚ ਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ